ਇੱਕ ਉਮਰ ਤੱਕ ਤੁਹਾਨੂੰ ਬਹੁਤ ਪਿਆਰ ਸਨਮਾਨ ਮਿਲਦਾ ਹੈ। ਤੁਸੀਂ ਬਾਲੀਵੁੱਡ 'ਚ ਵੀ ਦੇਖਿਆ ਹੋਣਾ, ਜਿਹੜੇ ਕਿ ਇੱਕ ਟਾਈਮ ਪੂਰਾ ਟੌਪ 'ਤੇ ਹੁੰਦੇ ਆ, ਲੋਕ ਭੁਲਾਉਂਦੇ ਹੋਏ ਮਿੰਟ ਨਹੀਂ ਲਾਉਂਦੇ। ਇਹ ਸੀਰੀਅਲ ਵੀ ਦਾਣੇ ਅਨਾਰ ਦੇ ਬਹੁਤ ਹਿੱਟ ਹੋਇਆ ਅਤੇ ਇਹ ਹਿੱਟ ਹੋਣ ਤੋਂ ਬਾਅਦ ਮੈਨੂੰ ਇੰਟਰਨੈਸ਼ਨਲ ਟੂਰਸ ਮਿਲਣ ਲੱਗ ਗਏ। ਮੈਂ ਗਿੱਪੀ ਗਰੇਵਾਲ ਜੀ, ਅਮਰਿੰਦਰ ਗਿੱਲ ਅਤੇ ਸੱਤੀ ਮੈਡਮ ਨਾਲ ਨਿਊਜ਼ੀਲੈਂਡ ਗਈ। ਪਹਿਲੀ ਵਾਰੀ ਆਪਣੇ ਪਾਪਾ ਨੂੰ ਆਪਣੀ ਸੀਟ 'ਤੇ ਬਿਠਾਇਆ ਕਿ ਹਾਲਾਂਕਿ ਟੀਨਾਂ ਦੇ ਥੱਲੇ ਸੀ ਮੇਰੀ ਪਹਿਲੀ ਸੀਟ, ਪਰ ਉਸ ਵੇਲੇ ਮਤਲਬ ਮੇਰੇ ਫਾਦਰ ਇੰਨੇ ਖੁਸ਼ ਹੋਏ, ਮੇਰੇ ਮਦਰ ਇੰਨੇ ਖੁਸ਼ ਹੋਏ। ਹੀਰਾ ਲੱਖ ਸਵਾ ਲੱਖ ਦਾ ਏ, ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ। ਕੋਈ ਵੀ ਪ੍ਰੋਫੈਸ਼ਨ ਗੰਦਾ ਨਹੀਂ ਹੈ, ਗੰਦੀ ਤੁਹਾਡੀ ਸੋਚ ਆ, ਗੰਦੇ ਲੋਕ ਆ। ਫਿਰ ਜੀ ਮੈਂ ਦਸਵੀਂ 'ਚ ਸੀ ਜਦੋਂ ਮੈਂ ਟਿਊਸ਼ਨਸ ਲੈਣੀਆਂ ਸ਼ੁਰੂ ਕਰਤੀਆਂ ਸੀ। ਮੈਂ ਦਸਵੀਂ ਦੇ ਬੱਚਿਆਂ ਨੂੰ ਹੀ ਪੜ੍ਹਾਉਂਦੀ ਸੀ ਦਸਵੀਂ 'ਚ ਹੀ। ਫਿਰ ਪੜ੍ਹਾਈ ਵੱਲ ਵੀ ਮਤਲਬ ਮੈਂ ਆਪਣੀ ਸਾਰੀ ਸਕਾਲਰਸ਼ਿਪ ਤੋਂ ਆਪ ਹੀ ਆਪਣਾ ਸਾਰਾ ਖਰਚਾ ਕੱਢਿਆ ਅਤੇ ਮੇਰੇ ਪੇਰੈਂਟਸ ਇਸ ਗੱਲ ਲਈ ਮੇਰੇ 'ਤੇ ਬੜਾ ਪ੍ਰਾਊਡ ਕਰਦੇ ਸੀ। ਲੋਕ ਕਹਿਣ ਲੱਗੇ ਕਿ ਬੰਦਿਆਂ ਨੂੰ ਕੇਸ ਦਿਓ ਜੀ, ਹੈਂ ਤਿੰਨ ਸੌ ਦੋ ਦਾ ਕੇਸ ਬੰਦਿਆਂ ਦਾ ਜੀ, ਤਿੰਨ ਸੌ ਸੱਤ ਦਾ ਕੇਸ। ਅੱਜ ਮੇਰੇ ਕੋਲ, ਮੈਂ ਪ੍ਰਾਊਡਲੀ ਕਹਿੰਦੀ ਹਾਂ ਜੀ, ਮੇਰੇ ਕੋਲ ਤਿੰਨ ਸੌ ਦੋ ਦੇ ਵੀ ਕੇਸਿਸ ਆ, ਮੇਰੇ ਕੋਲ ਤਿੰਨ ਸੌ ਸੱਤ ਦੇ ਵੀ ਕੇਸਿਸ ਆ, ਮੇਰੇ ਕੋਲ ਐਨ ਡੀ ਪੀ ਐਸ ਵੀ ਆ ਔਰ ਮੇਰਾ ਇੱਕ ਇੱਕ ਕਲਾਇੰਟ ਖੁਸ਼ ਹੈ ਕਿ ਮੈਂ ਪੂਰੀ ਮਿਹਨਤ ਨਾਲ ਕੰਮ ਕਰਦੀ ਹਾਂ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਪੰਜਾਬੀ ਗਾਇਕ Surjit Bindrakhia ਜੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਤੇ ਉਹਨਾਂ ਵੱਲੋਂ ਗਾਏ ਗਏ ਗੀਤ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। ਉਹਨਾਂ ਦਾ ਇੱਕ ਗੀਤ ਜੋ ਕਾਫੀ ਜ਼ਿਆਦਾ ਮਕਬੂਲ ਹੋਇਆ ਸੀਗਾ ਕਿ ਲੋਕਾਂ ਦਾ ਨਾ ਦੁੱਧ ਵਿਕਦਾ ਤੇਰਾ ਵਿਕਦਾ ਜੈਕੁਰੇ ਪਾਣੀ ਵਿੱਚ, ਬਤੌਰ ਮਾਡਲ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਵਾਲੇ ਗੀਤਾਂਜਲੀ ਬਾਲੀ ਹੋਰੀ ਵੱਖ-ਵੱਖ ਗਾਣਿਆਂ ਦੇ ਵਿੱਚ ਮਾਡਲਿੰਗ ਕਰ ਚੁੱਕੇ ਹੈ ਤੇ ਉਹਨਾਂ ਦੇ ਬਹੁਤ ਸਾਰੇ ਹਿੱਟ ਗੀਤ ਵੀ ਆ ਚੁੱਕੇ ਹੈ, ਪਰ ਅੱਜ ਕੱਲ੍ਹ ਉਹ ਬਤੌਰ ਵਕੀਲ ਆਪਣੀ ਪਹਿਚਾਣ ਬਣਾ ਚੁੱਕੇ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਕੋਲੋਂ ਜਾਣਾਂਗੇ ਕਿ ਅਜਿਹਾ ਕੀ ਹੋਇਆ ਕਿ ਉਹਨਾਂ ਨੂੰ ਆਪਣਾ ਮਾਡਲਿੰਗ ਤੇ ਗਾਇਕੀ ਦਾ ਜਿਹੜਾ ਸਫ਼ਰ ਨੂੰ ਛੱਡਣਾ ਪਿਆ ਤੇ ਉਹ ਵਕੀਲ ਦੇ ਖੇਤਰ ਦੇ ਵਿੱਚ ਆਏ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you very much.
ਜੀ ਮੈਮ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ ਕਿ ਇਹ ਸਬੱਬ ਕਿਵੇਂ ਬਣਿਆ ਕਿ ਤੁਸੀਂ Surjit Bindrakhia ਜੀ ਦੇ ਗੀਤ ਦੇ ਵਿੱਚ ਬਤੌਰ ਮਾਡਲ ਕੰਮ ਕੀਤਾ?
ਜੀ, ਮੈਂ ਦਸਵੀਂ ਕਲਾਸ 'ਚ ਸੀਗੀ ਅਤੇ ਜਿਵੇਂ ਕਿ ਸਾਰੇ ਬੱਚਿਆਂ ਨੂੰ ਸ਼ੌਂਕ ਹੁੰਦਾ ਕਿ ਸਕੂਲ ਦੇ ਫੰਕਸ਼ਨਾਂ 'ਚ ਪਾਰਟੀਸਪੇਟ ਕਰਨਾ, ਕਾਲਜ ਦੇ ਫੰਕਸ਼ਨਾਂ 'ਚ ਪਾਰਟੀਸਪੇਟ ਕਰਨਾ, ਮੈਨੂੰ ਵੀ ਇਸੇ ਤਰ੍ਹਾਂ ਸ਼ੌਂਕ ਸੀਗਾ ਅਤੇ ਸਕੂਲ 'ਚ ਮੈਂ ਗਿੱਧੇ ਦੀ ਕੈਪਟਨ ਵੀ ਰਹੀ ਹਾਂ। ਅਤੇ ਬਸ ਇਸੇ ਤਰ੍ਹਾਂ ਨਵੇਂ ਨਵੇਂ ਆਡੀਸ਼ਨ ਸ਼ੁਰੂ ਹੋਏ ਸੀ ਉਸ ਟਾਈਮ 'ਚ ਅਤੇ ਟੀ ਸੀਰੀਜ਼ ਵਾਲਿਆਂ ਦਾ ਆਡੀਸ਼ਨ ਸੀਗਾ ਅਤੇ ਉਹ ਆਡੀਸ਼ਨ ਲਈ ਆਏ ਅਤੇ ਉਹਨਾਂ ਨੇ ਆਡੀਸ਼ਨ ਲਿਆ ਅਤੇ ਸਕੂਲ ਵਿੱਚੋਂ ਮੈਨੂੰ ਚੂਜ਼ ਕੀਤਾ ਗਿਆ। ਅਤੇ ਉਸ ਵੇਲੇ ਕੁਛ ਪਤਾ ਵੀ ਨਹੀਂ ਸੀਗਾ ਕਿ ਕੀ ਹੁੰਦਾ ਜਾਂ ਕਿੱਦਾਂ ਮਾਡਲਿੰਗ ਹੁੰਦੀ ਹੈ ਜਾਂ ਕਿਵੇਂ ਕੀ, ਮੈਨੂੰ ਕੁਛ ਵੀ ਨਹੀਂ ਪਤਾ ਸੀ। ਟੀਚਰਸ ਮੇਰੇ ਨਾਲ ਗਏ, ਈਵਨ ਮੇਰੇ ਪੇਰੈਂਟਸ ਨੂੰ ਵੀ ਨਹੀਂ ਪਤਾ ਸੀਗਾ ਕਿ ਕੀ ਹੈ ਕੀ ਨਹੀਂ। ਸਕੂਲ 'ਚ ਸਿਲੈਕਸ਼ਨ ਹੋਈ, ਸਿਲੈਕਟ ਕਰ ਲਿਆ ਮੈਨੂੰ, ਨਾਲ ਲੈ ਕੇ ਗਏ, ਕਿਰਾਏ 'ਤੇ ਕੱਪੜੇ ਲਏ, ਈਵਨ ਕੱਪੜੇ ਵੀ ਨਹੀਂ ਸੀਗੇ, ਬਸਕੂਏ ਲਾ ਲਾ ਕੇ ਉੱਥੇ ਉਹਨਾਂ ਨੇ ਸੂਟਾਂ ਨੂੰ, ਲਹਿੰਗਿਆਂ ਨੂੰ ਅਤੇ ਸ਼ੂਟਿੰਗ ਕਰਾਈ। ਮੇਰੇ ਟੀਚਰਸ ਬੜੇ ਖੁਸ਼ ਹੋਏ ਜੋ ਕਿ ਮੇਰੇ ਨਾਲ ਗਏ ਸੀ। ਅਤੇ ਬਾਏ ਚਾਂਸਲੀ ਮੈਨੂੰ ਵੀ ਨਹੀਂ ਪਤਾ ਸੀਗਾ ਕਿ ਹੋ ਕੀ ਰਿਹਾ। ਮੈਨੂੰ ਤਾਂ ਇਹ ਸੀਗਾ ਕਿ ਜਿੱਦਾਂ ਮੈਨੂੰ ਗਿੱਧੇ ਦਾ ਸ਼ੌਂਕ ਹੈ ਅਤੇ ਟੀਚਰਸ ਲੈ ਕੇ ਆਏ ਆ ਅਤੇ ਮੈਂ ਉੱਦਾਂ ਪਾਰਟੀਸਪੇਟ ਕਰ ਰਹੀ ਹਾਂ।
ਅਤੇ ਬਾਅਦ 'ਚੋਂ ਪਤਾ ਲੱਗਿਆ ਜਦੋਂ ਟੀ ਵੀ 'ਤੇ ਗਾਣਾ ਆਇਆ ਅਤੇ ਲੋਕ ਆਉਣ ਲੱਗ ਗਏ ਮੇਰੇ ਘਰ, ਮੇਰੇ ਪੇਰੈਂਟਸ ਕੋਲ ਮੇਰੇ ਆਟੋਗ੍ਰਾਫ ਲੈਣ, ਅਤੇ ਉਦੋਂ ਪਤਾ ਲੱਗਿਆ ਕਿ ਅੱਛਾ ਵੀ ਮੇਰਾ ਗਾਣਾ ਹਿੱਟ ਹੋ ਗਿਆ ਜਾਂ ਮੈਂ ਐਜ਼ ਅ ਮਾਡਲ ਕੰਮ ਕੀਤਾ। ਫਿਰ ਉਦੋਂ ਪਤਾ ਲੱਗਿਆ। ਫਿਰ ਉਸ ਤੋਂ ਬਾਅਦ ਜਿੱਦਾਂ ਝੜੀ ਲੱਗ ਗਈ ਲੋਕਾਂ ਦੇ ਆਉਣ ਦੀ। ਫਿਰ ਉਸ ਤੋਂ ਬਾਅਦ ਇੱਕ ਅਗਲਾ ਗੀਤ ਧਰਮਪ੍ਰੀਤ ਦਾ ਦਾ ਸੀਗਾ, ਇੰਨਾ ਕਦੇ ਵੀ ਨਹੀਂ ਰੋਇਆ ਜਿੰਨਾ ਕੱਲ੍ਹ ਤੈਨੂੰ ਰੋਇਆ ਸੀ ਮੈਂ ਯਾਦ ਕਰਕੇ। ਫਿਰ ਉਹਨਾਂ ਨੇ ਅਪਰੋਚ ਕੀਤਾ ਗੋਇਲ ਕੰਪਨੀ ਵਾਲਿਆਂ ਨੇ, ਅਤੇ ਫਿਰ ਉਹਨਾਂ ਨੇ ਮੇਰੇ ਤੋਂ ਉਸ ਗਾਣੇ 'ਚ ਮੋਡਲਿੰਗ ਕਰਾਈ। ਹਾਲਾਂ ਉਸ ਵੇਲੇ ਵੀ ਮੈਂ ਨਵੀਂ ਸੀ, ਇੰਨਾ ਪਤਾ ਨਹੀਂ ਸੀ, ਅਤੇ ਕੁਦਰਤੀ ਉਹ ਗਾਣਾ ਵੀ ਹਿੱਟ ਹੋ ਗਿਆ। ਅਤੇ ਉਸ ਤੋਂ ਬਾਅਦ Karamjit Anmol ਦਾ ਤੇਰੇ ਉਜਾੜੇ ਉਜੜ ਗਏ ਨੀ ਅਸੀਂ ਵਸਦੇ ਵਸਦੇ, ਅਤੇ ਇਸ ਤਰ੍ਹਾਂ ਕਾਫੀ ਕੁਲਦੀਪ ਮਾਣਕ ਜੀ ਦਾ ਸੀ ਦਿਲ ਮਿਲਿਆਂ ਦੇ ਮੇਲੇ, ਕਰ ਲੈ ਪਿਆਰ ਕੁੜੇ, ਮਤਲਬ ਵੱਡੇ ਵੱਡੇ ਸਿੰਗਰਸ ਜਿਹੜੇ ਸੀਗੇ। ਫਿਰ ਸਰਦੂਲ ਭਾਜੀ ਦੇ ਨਾਲ ਗਾਣੇ 'ਚ ਮੋਡਲਿੰਗ ਕੀਤੀ। ਹੌਲੀ ਹੌਲੀ ਮਤਲਬ ਮੋਡਲਿੰਗ 'ਚ ਮੈਂ ਮਤਲਬ ਮੈਨੂੰ ਪਤਾ ਲੱਗ ਗਿਆ ਕਿ ਇਹ ਮੋਡਲਿੰਗ ਹੈ ਜਾਂ ਲੋਕ ਮੈਨੂੰ ਪਸੰਦ ਕਰ ਰਹੇ ਆ। ਉਸ ਤੋਂ ਬਾਅਦ ਪੰਮੀ ਬਾਈ ਜੀ ਨਾਲ ਮੈਂ ਮਿਲੀ ਤਾਂ ਬਾਈ ਜੀ ਨੇ ਮੈਨੂੰ ਬੋਲੀਆਂ ਪਾਉਂਦੇ ਹੋਏ ਸੁਣਿਆ, ਤਾਂ ਬਾਈ ਜੀ ਨੇ ਮੈਨੂੰ ਮੌਕਾ ਦਿੱਤਾ, ਪੰਮੀ ਬਾਈ ਜੀ ਨੇ, ਕਿ ਬੇਟੇ ਵੀ ਤੂੰ ਗਾਇਆ ਕਰ ਫੋਕ, ਵੀ ਤੈਨੂੰ ਫੋਕ ਦਾ ਸ਼ੌਂਕ ਹੈ ਤਾਂ ਤੂੰ ਫੋਕ ਗਾ। ਅਤੇ ਫਿਰ ਮੈਂ ਪਹਿਲਾਂ ਜਿੱਦਾਂ ਗਾਣਾ ਸਿੱਖਿਆ ਹੌਲੀ ਹੌਲੀ, ਜੋ ਮੈਨੂੰ ਗਾਣੇ ਅੱਛੇ ਲੱਗਦੇ ਸੀਗੇ, ਜਿਵੇਂ ਕਿ ਜਿੰਦੂਆ, ਅਤੇ ਫੋਕ ਨਾਲ ਹੀ ਜੁੜੀ ਹਾਂ ਜੀ, ਪੰਜਾਬੀ ਘੋੜੀਆਂ, ਪੰਜਾਬੀ ਗੀਤ, ਅਤੇ ਮੈਨੂੰ ਅੱਛੇ ਲੱਗਦੇ ਸੀ ਗਾਣੇ। ਮੈਂ ਕਈ ਕੰਪੀਟੀਸ਼ਨਸ ਜਿੱਤੇ, ਕਈ ਜਗ੍ਹਾ ਸਕੂਲ ਕਾਲਜ ਵਿੱਚ ਕਈ ਇਨਾਮ ਵੀ ਜਿੱਤੇ ਮੈਂ, ਅਤੇ ਸਕੂਲ ਕਾਲਜ ਵਿੱਚ ਮੈਨੂੰ ਬਹੁਤ ਸ਼ੌਂਕ ਸੀ, ਅਤੇ ਇਸੀ ਸ਼ੌਂਕ ਕਰਕੇ ਫਿਰ ਮੈਨੂੰ ਸੀਰੀਅਲਸ ਮਿਲਣੇ ਸ਼ੁਰੂ ਹੋਏ ਜੀ। ਫਿਰ ਮੈਂ ਸਭ ਤੋਂ ਪਹਿਲਾਂ ਜ਼ੀ ਪੰਜਾਬੀ ਦਾ ਸੀਰੀਅਲ ਕੀਤਾ ਸਰਹੱਦ, ਅਤੇ ਇੱਕ ਤੂਤਾਂ ਵਾਲਾ ਖੂਹ, ਦਾਣੇ ਅਨਾਰ ਦੇ, ਮੈਂ ਇਹ ਸਾਰੇ ਸੀਰੀਅਲ ਮੈਂ ਮੇਨ ਲੀਡ 'ਤੇ ਐਜ਼ ਅ ਹੀਰੋਇਨ ਕੀਤੇ, ਅਤੇ ਇਹ ਸੀਰੀਅਲ ਵੀ ਦਾਣੇ ਅਨਾਰ ਦੇ ਬਹੁਤ ਹਿੱਟ ਹੋਇਆ। ਅਤੇ ਇਹ ਹਿੱਟ ਹੋਣ ਤੋਂ ਬਾਅਦ ਮੈਨੂੰ ਇੰਟਰਨੈਸ਼ਨਲ ਟੂਰਸ ਮਿਲਣ ਲੱਗ ਗਏ। ਮੈਂ ਗਿੱਪੀ ਗਰੇਵਾਲ ਜੀ, ਅਮਰਿੰਦਰ ਗਿੱਲ ਅਤੇ ਸੱਤੀ ਮੈਡਮ ਨਾਲ ਨਿਊਜ਼ੀਲੈਂਡ ਗਈ ਅਤੇ ਉੱਥੇ ਵੀ ਪਰਫੋਰਮੈਂਸਿਸ ਕੀਤੀਆਂ, ਜਿੱਦਾਂ ਬੋਲੀਆਂ ਦੀਆਂ ਬੋਲੀਆਂ ਗਾਈਆਂ। ਅਤੇ ਇਸ ਤਰ੍ਹਾਂ ਮਤਲਬ ਸਕੂਲ ਕਾਲਜ ਟਾਈਮ ਮੈਂ ਕਾਫੀ ਪਾਰਟੀਸਪੇਟ ਕੀਤਾ ਅਤੇ ਕੁਦਰਤੀ ਕਹਿ ਦਿਉ ਕਿ ਨਾਮ ਹੋ ਗਿਆ ਅਤੇ ਮੈਨੂੰ ਫੀਲਡ ਅੱਛਾ ਲੱਗਿਆ ਜੀ। ਜੋ ਵੀ ਮੇਰਾ ਸਕੂਲ ਕਾਲਜ ਟਾਈਮ ਐਕਸਪੀਰੀਅੰਸ ਰਿਹਾ, ਬਹੁਤ ਅੱਛਾ ਰਿਹਾ।
ਜੀ। ਮੈਮ, ਇੱਕ ਚੀਜ਼ ਪੁੱਛਣਾ ਚਾਹਾਂਗੀ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਹਾਡੇ ਲਈ ਇਹ ਸਫ਼ਰ ਜਿਹੜਾ ਬਹੁਤ ਵਧੀਆ ਰਿਹਾ ਹਨਾ, ਤੁਹਾਨੂੰ ਨਵੇਂ-ਨਵੇਂ ਗਾਇਕਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਫਿਰ ਅਜਿਹਾ ਕੀ ਬਣਿਆ ਕਿ ਤੁਹਾਨੂੰ ਇਹ ਸਫ਼ਰ ਨੂੰ ਛੱਡਣਾ ਪਿਆ ਤੇ ਆਪਣਾ ਜਿਹੜਾ ਵਕੀਲ ਦਾ ਕਰੀਅਰ ਜਿਹੜਾ ਇਹਨੂੰ ਅਪਣਾਉਣਾ ਪਿਆ?
ਨਹੀਂ, ਐਸਾ ਕੁਝ ਖਾਸ ਨਹੀਂ ਜੀ, ਜਿੱਦਾਂ ਸ਼ੌਂਕ ਸੀਗਾ, ਹੋਬੀ ਤੱਕ ਠੀਕ ਹੈ, ਅਸੀਂ ਹੋਬੀ ਪੂਰੀ ਕੀਤੀ। ਮੈਂ ਥੈਂਕਫੁਲ ਹਾਂ ਮੇਰੇ ਪੇਰੈਂਟਸ ਦੀ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਮੇਰੇ ਪੇਰੈਂਟਸ ਮੇਰੇ ਨਾਲ ਜਾਂਦੇ ਹੁੰਦੇ ਸੀ, ਮੈਨੂੰ ਇਨਕਰੇਜ ਕਰਦੇ ਸੀ। ਜਿੱਦਾਂ ਅੱਜ ਕੱਲ੍ਹ ਕਈ ਲੋਕ ਨੈਰੋ ਮਾਈਂਡਡ ਵੀ ਮੈਂ ਦੇਖੇ ਆ ਕਿ ਇੱਦਾਂ ਉੱਦਾਂ, ਪਰ ਮੇਰੇ ਪੇਰੈਂਟਸ ਨੇ ਮੇਰਾ ਸਾਥ ਦਿੱਤਾ। ਪਰ ਮੇਰੇ ਪਾਪਾ ਦਾ ਇੱਕ ਸੁਪਨਾ ਸੀ, ਕਿਉਂਕਿ ਮੇਰੇ ਦਾਦੇ ਪੜਦਾਦੇ ਸਭ ਲੀਗਲ ਫੀਲਡ ਤੋਂ ਰਹੇ ਆ। ਮੇਰੇ ਦਾਦਾ ਜੀ ਨੇ ਸਾਰੀ ਉਮਰ ਜਗਦੀਸ਼ ਚੰਦਰ ਬਾਲੀ ਜੀ, ਉੱਧਰ ਅੰਮ੍ਰਿਤਸਰ ਪ੍ਰੈਕਟਿਸ ਕੀਤੀ ਆ ਸਾਰੀ ਉਮਰ। ਅਤੇ ਮੇਰੇ ਫਾਦਰ ਦਾ ਸੁਪਨਾ ਸੀਗਾ ਕਿ ਕਿਉਂਕਿ ਮੇਰੇ ਫਾਦਰ ਬੈਂਕ 'ਚ ਸੀਗੇ, ਪੰਜਾਬ ਨੈਸ਼ਨਲ ਬੈਂਕ, ਮਦਰ ਮੇਰੀ ਹੈਲਥ ਡਿਪਾਰਟਮੈਂਟ 'ਚ ਸੀ, ਅਤੇ ਕਿ ਮੇਰੇ ਫਾਦਰ ਕਹਿੰਦੇ ਸੀ ਕਿ ਕਿ ਕੋਈ ਦਾਦੇ ਦੀ ਰਾਹ 'ਤੇ ਚੱਲੇ ਕੋਈ ਬੱਚਾ ਮੇਰਾ, ਕੋਈ ਮਤਲਬ ਵਕੀਲ ਬਣੇ ਅਤੇ ਲੀਗਲ ਫੀਲਡ 'ਚ ਜਾਵੇ। ਅਤੇ ਬਸ ਇੱਕ ਪਾਪਾ ਦੇ ਅੱਖ 'ਚ ਜੋ ਮੈਂ ਸੁਪਨਾ ਦੇਖਿਆ ਕਿ ਉਹਨਾਂ ਨੂੰ ਉਹਨਾਂ ਨੂੰ ਇਸ ਗੱਲ ਦਾ ਦੁੱਖ ਹੁੰਦਾ ਸੀ, ਅਸੀਂ ਦੋ ਲੜਕੀਆਂ ਸੀਗੀਆਂ ਅਤੇ ਬਾਅਦ 'ਚੋਂ ਮੇਰੇ ਫਾਦਰ ਮਦਰ ਨੇ ਸਾਡਾ ਇੱਕ ਬ੍ਰਦਰ ਵੀ ਅਡੋਪਟ ਕੀਤਾ, ਜੋ ਕਿ ਹੁਣ ਸਾਡੇ ਵਿਚਕਾਰ ਨਹੀਂ ਹੈ, ਪੂਰਾ ਹੋ ਗਿਆ। ਅਤੇ ਅਸੀਂ ਦੋ ਕੁੜੀਆਂ ਹੀ ਸੀ ਅਤੇ ਫਾਦਰ ਮਦਰ ਨੂੰ ਇਹ ਸੀਗਾ ਕਿ ਮੁੰਡਾ ਹੁੰਦਾ ਸ਼ਾਇਦ ਉਹ ਬਣਦਾ। ਫਿਰ ਮੈਂ ਉਸ ਵੇਲੇ ਨਿਸ਼ਚੈ ਕਰ ਲਿਆ ਸੀਗਾ ਕਿ ਪਾਪਾ ਦਾ ਸੁਪਨਾ ਮੈਂ ਪੂਰਾ ਕਰੂੰਗੀ। ਮੈਂ ਲਾਅ ਕੀਤੀ, ਲਾਅ ਕਰਕੇ ਜਿਸ ਦਿਨ ਮੇਰੀ ਸੀਟ ਬਣੀ ਮੋਹਾਲੀ ਕੋਰਟ 'ਚ, ਮੈਂ ਸਭ ਤੋਂ ਪਹਿਲਾਂ ਆਪਣੇ ਪਾਪਾ ਨੂੰ ਫੋਲਡਿਡ ਹੈਂਡ ਜਿਹਨੂੰ ਕਹਿੰਦੇ ਆ, ਹੋਲਡ, ਅੱਖਾਂ ਬੰਦ ਕਰਕੇ ਹੈਂਡ, ਮਤਲਬ ਇੰਨੇ ਖੁਸ਼ ਸੀ ਮੇਰੇ ਪਾਪਾ। ਮੈਂ ਪਹਿਲੀ ਵਾਰੀ ਆਪਣੇ ਪਾਪਾ ਨੂੰ ਆਪਣੀ ਸੀਟ 'ਤੇ ਬਿਠਾਇਆ ਕਿ ਹਾਲਾਂਕਿ ਟੀਨਾਂ ਦੇ ਥੱਲੇ ਸੀ ਮੇਰੀ ਪਹਿਲੀ ਸੀਟ, ਪਰ ਉਸ ਵੇਲੇ ਮਤਲਬ ਮੇਰੇ ਫਾਦਰ ਇੰਨੇ ਖੁਸ਼ ਹੋਏ, ਮੇਰੇ ਮਦਰ ਇੰਨੇ ਖੁਸ਼ ਹੋਏ ਕਿ ਉਹ ਮੈਨੂੰ ਜੋ ਦੇਖਣਾ ਚਾਹੁੰਦੇ ਸੀ ਆਪਣੇ ਬੱਚੇ ਨੂੰ ਐਜ਼ ਅ ਵਕੀਲ, ਉਹਨਾਂ ਨੇ ਮੈਨੂੰ ਦੇਖਿਆ। ਮੇਰੇ ਲਈ ਬਸ ਇਹੀ ਚੀਜ਼ ਜਿਹੜੀ ਮੇਰੀ ਬਹੁਤ ਵੱਡੀ ਮੇਰੇ ਲਈ ਸੰਤੁਸ਼ਟੀ ਹੈ ਜੀ।
ਜੀ ਮੈਮ, ਇਸ ਸਫ਼ਰ ਦੇ ਦੌਰਾਨ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਣਗੀਆਂ, ਜਦੋਂ ਤੁਸੀਂ ਜਿਹੜਾ ਬਤੌਰ ਮਾਡਲ ਕੰਮ ਕਰ ਰਹੇ ਸੀਗੇ ਨਾ, ਬਤੌਰ ਗਾਇਕਾ ਤੁਸੀਂ ਆਪਣੀ ਪਹਿਚਾਣ ਬਣਾਈ। ਇਸ ਸਫ਼ਰ ਦੀਆਂ ਬਹੁਤ ਸਾਰੀਆਂ ਯਾਦਾਂ ਨੇ, ਕੁਝ ਯਾਦਾਂ ਦੀ ਸਾਂਝ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਪਾਓ।
ਜੀ ਜ਼ਰੂਰ। ਜਿੱਦਾਂ ਕਿ ਮੈਂ ਫੀਲਡ 'ਚ ਆਈ, ਪਹਿਲਾਂ ਤਾਂ ਤੁਸੀਂ ਫੀਲਡ ਤਾਂ ਨਹੀਂ, ਉਸ ਵੇਲੇ ਸਕੂਲ ਕਾਲਜ 'ਚ ਪਤਾ ਹੀ ਨਹੀਂ ਹੁੰਦਾ ਕਿ ਪ੍ਰੋਫੈਸ਼ਨ ਕੀ ਹੈ ਅਤੇ ਸ਼ੌਂਕ ਕੀ ਹੈ। ਇੱਕ ਸ਼ੌਂਕ ਸੀ ਜਿਹਨੂੰ ਮੈਂ ਇੰਜੋਏ ਕੀਤਾ, ਬਹੁਤ ਇੰਜੋਏ ਕੀਤਾ, ਔਰ ਅੱਜ ਵੀ ਮੈਨੂੰ ਬਹੁਤ ਸ਼ੌਂਕ ਹੈ, ਮੈਨੂੰ ਅੱਜ ਵੀ ਸਿੱਖਣਾ, ਮਿਊਜ਼ਿਕ ਸਿੱਖਣਾ ਬਹੁਤ ਪਸੰਦ ਹੈ। ਅਤੇ ਉਸ ਸ਼ੌਂਕ 'ਚ ਕਾਫੀ ਕਲਾਕਾਰ ਮੈਨੂੰ ਮਿਲੇ, ਕਾਫੀ ਸਿੰਗਰਸ ਨਾਲ, ਸਤਵਿੰਦਰ ਬੁੱਗਾ ਜੀ, ਸਰਦੂਲ ਸਿਕੰਦਰ ਜੀ ਅਤੇ ਜਦ ਬਿੰਦਰਖੀਆ ਭਾਅ ਜੀ, ਉਹਨਾਂ ਦੇ ਮਿਸਿਸ, ਉਹਨਾਂ ਨਾਲ ਸਭ ਨਾਲ ਮੇਰਾ ਬਹੁਤ ਪਿਆਰ ਰਿਹਾ, ਅਸੀਂ ਖੂਬ ਇੰਜੋਏ ਕੀਤਾ। ਸੱਤੀ ਦੀਦੀ ਬਹੁਤ ਨਾਈਸ ਨੇ, ਸਤਿੰਦਰ ਸੱਤੀ ਜੀ। ਅਸੀਂ ਇਕੱਠੇ ਨਿਊਜ਼ੀਲੈਂਡ ਅਤੇ ਕਾਫੀ ਟੂਰਸ ਲਾਏ ਜੀ ਮੈਂ, ਅਮੈਰੀਕਾ, ਕੈਨੇਡਾ, ਸਾਰੀ ਜਗ੍ਹਾ। ਕਾਫੀ ਅੱਛਾ, ਮੇਰੀਆਂ ਬਹੁਤ ਅੱਛੀਆਂ ਯਾਦਾਂ ਨੇ। ਅਤੇ ਫਿਰ ਜਦੋਂ ਪੜ੍ਹਾਈ ਕੀਤੀ ਜੀ, ਪੜ੍ਹਾਈ 'ਚ ਵੀ ਪਹਿਲਾਂ ਤਾਂ ਮੈਨੂੰ ਸਕਾਲਰਸ਼ਿਪ ਲੱਗੀ ਹੋਈ ਸੀ ਜੀ, ਅਤੇ ਮੇਰੇ ਫਾਦਰ ਨੂੰ ਸਕਾਲਰਸ਼ਿਪ 'ਚੋਂ ਹੀ ਮੇਰੀ ਫੀਸ ਦੇ ਪੈਸੇ ਮਿਲਦੇ ਸੀ। ਫਿਰ ਜੀ ਮੈਂ ਦਸਵੀਂ 'ਚ ਸੀ ਜਦੋਂ ਮੈਂ ਟਿਊਸ਼ਨਸ ਲੈਣੀਆਂ ਸ਼ੁਰੂ ਕਰਤੀਆਂ ਸੀ। ਮੈਂ ਦਸਵੀਂ ਦੇ ਬੱਚਿਆਂ ਨੂੰ ਹੀ ਪੜ੍ਹਾਉਂਦੀ ਸੀ ਦਸਵੀਂ 'ਚ ਹੀ। ਫਿਰ ਪੜ੍ਹਾਈ ਵੱਲ ਵੀ ਮਤਲਬ ਮੈਂ ਆਪਣੀ ਸਾਰੀ ਸਕਾਲਰਸ਼ਿਪ ਤੋਂ ਆਪ ਹੀ ਆਪਣਾ ਸਾਰਾ ਖਰਚਾ ਕੱਢਿਆ ਅਤੇ ਮੇਰੇ ਪੇਰੈਂਟਸ ਇਸ ਗੱਲ ਲਈ ਮੇਰੇ 'ਤੇ ਬੜਾ ਪ੍ਰਾਊਡ ਕਰਦੇ ਸੀ। ਅਤੇ ਅੱਜ ਮੈਂ ਮਤਲਬ ਪੀ ਐਚ ਡੀ ਵੀ ਕੀਤੀ ਹੋਈ ਆ ਲਾਅ 'ਚ, ਅਤੇ ਹੁਣ ਵੀ ਮੈਂ ਪੜ੍ਹ ਰਹੀ ਹਾਂ, ਮੈਂ ਸਟੱਡੀਜ਼ ਛੱਡੀ ਨਹੀਂ। Now I am pursuing M A sociology.
ਜੀ ਮੈਮ, ਜਿਵੇਂ ਤੁਸੀਂ ਦੱਸਿਆ ਹੈਗਾ ਆ ਕਿ ਤੁਸੀਂ ਇਸ ਖੇਤਰ ਦੇ ਵਿੱਚ ਚੰਗਾ ਸਮਾਂ ਜਿਹੜਾ ਹੈ ਹੰਢਾਇਆ ਹੈਗਾ ਆ, ਤੁਸੀਂ ਬਹੁਤ ਸਾਰੀਆਂ ਯਾਦਾਂ ਨੂੰ ਸਮੋਇਆ ਹੋਇਆ ਇਸ ਸਫ਼ਰ ਦੇ ਦੌਰਾਨ।
ਜੀ।
ਮੈਮ, ਕਈ ਲੋਕ ਹੁੰਦੇ ਆ ਜੋ ਸੋਚਦੇ ਹੈਗੇ ਕਿ ਇਸ ਸਫ਼ਰ ਨੂੰ ਜਿਹੜਾ ਹੈਗਾ ਅਸੀਂ ਪ੍ਰੋਫੈਸ਼ਨ ਬਣਾ ਲਈਏ, ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਅੱਜ ਸਾਨੂੰ ਬਹੁਤ ਸਾਰੇ ਗੀਤ ਮਿਲ ਰਹੇ ਹੈਗੇ, ਅਸੀਂ ਕੰਮ ਕਰੀਏ ਤੇ ਇਹ ਚੀਜ਼ ਚੱਲਦੀ ਰਹੇਗੀ। ਤੁਸੀਂ ਇਸ ਇੰਡਸਟਰੀ ਦੇ ਨਾਲ ਜੁੜੇ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈਗਾ ਕਿ ਲੋਕਾਂ ਨੂੰ ਇਸ ਨੂੰ ਪ੍ਰੋਫੈਸ਼ਨ ਬਣਾਉਣਾ ਚਾਹੀਦਾ ਜਾਂ ਸ਼ੌਂਕ ਦੇ ਤੌਰ ਤੱਕ ਹੀ ਸੀਮਤ ਰੱਖਣਾ ਚਾਹੀਦਾ ਆ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ ਕਿ ਜਿੱਦਾਂ ਇਹ ਪ੍ਰੋਫੈਸ਼ਨ ਜਿਹੜਾ ਤੁਸੀਂ ਕਹਿੰਦੇ ਹੋ ਕਿ ਮਾਡਲਿੰਗ, ਸਿੰਗਿੰਗ ਦਾ ਇਹ ਪ੍ਰੋਫੈਸ਼ਨ ਹੈ, ਇਹ ਇੱਕ ਉਮਰ ਤੱਕ ਮੈਨੂੰ ਲੱਗਦਾ, ਜਿੱਥੋਂ ਤੱਕ ਮੇਰੀ ਸੋਚ ਹੈ, ਦੇਖੋ ਹਰ ਕਿਸੇ ਦੀ ਆਪਣੀ ਆਪਣੀ ਸੋਚ ਹੈ, ਇੱਕ ਉਮਰ ਤੱਕ ਤੁਹਾਨੂੰ ਬਹੁਤ ਪਿਆਰ ਸਨਮਾਨ ਮਿਲਦਾ ਹੈ। ਤੁਸੀਂ ਬਾਲੀਵੁੱਡ 'ਚ ਵੀ ਦੇਖਿਆ ਹੋਣਾ ਕਿ ਕਿੰਨੇ ਐਸੇ ਐਕਟਰ ਐਕਟਰੈਸਿਸ ਹੈ ਜਿਹੜੇ ਕਿ ਇੱਕ ਟਾਈਮ ਪੂਰਾ ਟੋਪ 'ਤੇ ਹੁੰਦੇ ਆ, ਲੋਕ ਭੁਲਾਉਂਦੇ ਹੋਏ ਮਿੰਟ ਨਹੀਂ ਲਾਉਂਦੇ, ਇੱਕ ਮਿੰਟ ਨਹੀਂ ਲੱਗਦਾ ਭੁੱਲਦੇ ਹੋਏ। ਇਸ ਲਈ ਮੈਂ ਸਭ ਨੂੰ ਇਹ ਗੁਜ਼ਾਰਿਸ਼ ਕਰਾਂਗੀ ਕਿ ਆਪਣਾ ਸ਼ੌਂਕ ਜ਼ਰੂਰ ਰੱਖੋ, ਪਰ ਆਪਣੀ ਸਟੱਡੀਜ਼, ਆਪਣਾ ਕੈਰੀਅਰ, ਆਪਣਾ ਜ਼ਰੂਰ ਆਪਣੀ ਸਟੱਡੀਜ਼ ਨੂੰ ਜਾਰੀ ਰੱਖੋ ਤਾਂ ਕਿ ਕਿਤੇ ਨਾ ਕਿਤੇ ਤੁਹਾਡੇ ਕੋਲ ਇੱਕ ਆਪਸ਼ਨ ਹੋਵੇ। ਜੇ ਤੁਸੀਂ ਇੱਕ ਫੀਲਡ ਨੂੰ ਇੰਜੋਏ ਕਰ ਲਿਆ ਤਾਂ ਜੇ ਤੁਹਾਨੂੰ ਲੱਗਦਾ ਕਿ ਹੁਣ ਸਾਡਾ ਮੂਵ ਔਨ ਹੋਣ ਦਾ ਟਾਈਮ ਹੈ। ਕਦੀ ਇੱਕ ਮੈਂ ਸੁਲਤਾਨ ਪਿਕਚਰ ਦੇਖੀ ਸੀ, ਜੇ ਤੁਸੀਂ ਵੀ ਸਾਰਿਆਂ ਨੇ ਦੇਖੀ ਹੋਵੇ, ਉਹਦੇ 'ਚ ਇੱਕ ਡਾਇਲੋਗ ਸੀ, ਬੰਦੇ ਨੇ ਉਹਨੂੰ ਕਿਹਾ ਕਿ you are now forty, ਅਤੇ ਉਹ ਬਹੁਤ ਹੈਲਦੀ ਸੀ। ਅਤੇ ਸਲਮਾਨ ਜੀ ਦਾ ਇੱਕ ਡਾਇਲੋਗ ਜਿਹੜਾ ਦਿਲ ਨੂੰ ਛੂ ਗਿਆ, ਉਹ ਕਹਿੰਦੇ ਜ਼ਿੰਦਾ ਹੂੰ। ਜ਼ਿੰਦਾ ਰਹਿਣਾ ਸਿੱਖਣਾ ਚਾਹੀਦਾ ਬੰਦੇ ਨੂੰ। ਸਟਾਰਟ ਕਦੋਂ ਕਦੇ ਵੀ ਕਿਸੇ ਟਾਈਮ 'ਤੇ ਹੋ ਸਕਦਾ, ਕੋਈ ਆਪਣੀ ਭੁੱਲ ਗਲਤੀ ਕਿਸੇ ਵੀ ਮੋੜ 'ਚ ਕਿਸੇ ਵੀ ਮੌਕੇ 'ਤੇ ਸੁਧਾਰੀ ਜਾ ਸਕਦੀ ਹੈ। ਇਹਨੂੰ ਸ਼ੌਂਕ ਰੱਖੋ ਆਪਣੇ ਪ੍ਰੋਫੈਸ਼ਨ ਨੂੰ, ਠੀਕ ਹੈ। ਤੁਹਾਡਾ ਪ੍ਰੋਫੈਸ਼ਨ ਜੇ ਅੱਗੇ ਤੁਹਾਨੂੰ ਲੱਗਦਾ ਕਿ ਲੌਂਗ ਟਰਮ ਚੱਲਣ ਵਾਲਾ ਤਾਂ ਬਹੁਤ ਗੁੱਡ ਹੈ, ਅਦਰਵਾਈਜ਼ ਸਟੱਡੀਜ਼ ਜ਼ਰੂਰ ਜਾਰੀ ਰੱਖੋ। ਇਹ ਨਹੀਂ ਸੋਚਣਾ ਕਿ ਮੈਂ ਸਿੰਗਰ ਹਾਂ ਜਾਂ ਮੈਂ ਮਾਡਲ ਹਾਂ ਤਾਂ ਮੈਨੂੰ ਸਟੱਡੀਜ਼ ਦੀ ਜ਼ਰੂਰਤ ਨਹੀਂ। ਸਟੱਡੀਜ਼ ਨੇ ਪਤਾ ਨਹੀਂ ਤੁਹਾਨੂੰ ਕਿੱਥੇ ਕਿਹੜੇ ਮੌਕੇ 'ਤੇ ਜਾ ਕੇ, ਕਿਉਂਕਿ ਮੈਂ ਪੀ ਜੀ ਡਿਪਲੋਮਾ ਇਨ ਡਾਂਸ ਵੀ ਕੀਤਾ ਹੋਇਆ। ਕੱਲ੍ਹ ਮੈਨੂੰ ਕਿਧਰੇ ਟੀਚਰ ਦੀ ਜੋਬ ਪੈਂਦੀ ਹੈ, ਪ੍ਰੋਫੈਸਰ ਦੀ ਪੈਂਦੀ ਹੈ, ਤਾਂ ਮੈਂ ਸ਼ੌਂਕ ਦੇ ਨਾਲ ਨਾਲ ਇਹ ਇਹ ਆਪਣੀ ਸਟੱਡੀਜ਼ ਨੂੰ ਹੀ ਅੱਗੇ ਰੱਖਦੇ ਹੋਏ ਆਪਣਾ ਪ੍ਰੋਫੈਸ਼ਨ ਹੋਰ ਪਾਸੇ ਵੀ ਚੇਂਜ ਕਰ ਸਕਦੀ ਹਾਂ। ਜੀ
ਮੈਮ, ਹੁਣ ਅਸੀਂ ਤੁਹਾਡੇ ਤੋਂ ਕੋਈ ਗੀਤ ਸੁਣਨਾ ਚਾਹਾਂਗੇ। ਕੋਈ ਗੀਤ ਹੋ ਜੋ ਤੁਹਾਡੇ ਦਿਲ ਦੇ ਬੇਹੱਦ ਕਰੀਬ ਹੋਵੇ, ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਜੀ।
ਦਮਨ, ਹੁਣ ਮੈਨੂੰ ਕਾਫੀ ਟਾਈਮ ਹੋ ਗਿਆ ਛੱਡਿਆਂ ਨੂੰ। ਪਹਿਲਾਂ ਤਾਂ ਜਿੱਦਾਂ ਰਿਆਜ਼ ਹੁੰਦਾ ਰਹਿੰਦਾ ਸੀਗਾ, ਪਰ ਹੁਣ ਤੁਸੀਂ ਕਹਿ ਲਓ ਕਿ ਸਾਲ ਨੂੰ ਹੀ ਹੋ ਗਏ ਕਿ ਕਿੰਨੇ ਸਾਲ ਹੋ ਗਏ, ਪਰ ਫਿਰ ਵੀ ਜਿੱਦਾਂ ਕਹਿੰਦੇ ਸ਼ੌਂਕ ਮਰਦੇ ਨਹੀਂ ਹੈ। ਤਾਂ ਕੁਛ ਹੈਗੇ ਨੇ ਗੀਤ, ਜਿੱਦਾਂ ਮੈਨੂੰ ਪੰਜਾਬੀ ਗਾਣਾ ਪਸੰਦ ਹੈ, ਮੈਂ ਉਹ ਉਹਨਾਂ ਗੀਤਾਂ 'ਚੋਂ ਹੀ ਤੁਹਾਡੀ ਨਜ਼ਰ ਕਰਦੀ ਹਾਂ। ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਕਾਸਨੀ ਦੁਪੱਟੇ ਵਾਲੀਏ ਮੁੰਡਾ ਸੱਦ ਕੇ ਤੇਰੇ ਤੇ, ਕਾਸਨੀ ਦੁਪੱਟੇ ਵਾਲੀਏ ਮੁੰਡਾ ਆਸ਼ਿਕ ਤੇਰੇ ਤੇ।
ਹੀਰਾ ਲੱਖ ਸਵਾ ਲੱਖ ਦਾ ਏ, ਹੀਰਾ ਲੱਖ ਸਵਾ ਲੱਖ ਦਾ ਏ, ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ, ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ।
ਜੀ, ਬਹੁਤ ਖੂਬ, ਬਹੁਤ ਖੂਬ। ਬਾਕੀ ਮੈਮ ਜਿਹੜਾ ਹੈ ਤੁਹਾਡੀ ਆਵਾਜ਼ ਜਿਹੜੀ ਹੈ ਬਹੁਤ ਸੋਹਣੀ ਹੈਗੀ ਹੈ। ਮੈਮ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਜਿਵੇਂ ਤੁਸੀਂ ਜਿਹੜਾ ਇਸ ਖੇਤਰ ਦੇ ਵਿੱਚ ਕਾਫੀ ਜ਼ਿਆਦਾ ਮਕਬੂਲ ਹੋ ਚੁੱਕੇ ਸੀਗੇ, ਹਨਾ? ਕਈ ਵਾਰੀ ਕੀ ਹੁੰਦਾ ਕਿ ਇਨਸਾਨ ਜਦੋਂ ਉਸ ਵੇਲੇ ਨੂੰ ਯਾਦ ਕਰਦਾ ਤਾਂ ਕੁਝ ਖੱਟੀਆਂ ਤੇ ਕੁਝ ਮਿੱਠੀਆਂ ਯਾਦਾਂ ਜਿਹੜੀਆਂ ਨੇ ਉਹ ਉਹਨੂੰ ਚੇਤੇ ਆਉਂਦੀਆਂ ਨੇ।
ਜੀ
ਅਸੀਂ ਵੀ ਤੁਹਾਡੇ ਤੋਂ ਕੁਝ ਖੱਟੀਆਂ ਤੇ ਕੁਝ ਮਿੱਠੀਆਂ ਯਾਦਾਂ ਜ਼ਰੂਰ ਜਾਣਨਾ ਚਾਹਾਂਗੇ ਜੋ ਇਸ ਸਫ਼ਰ ਦੇ ਨਾਲ ਜੁੜੀਆਂ ਹੋਈਆਂ ਨੇ।
ਜੀ, ਮੇਰਾ ਇੱਕ ਸ਼ੌਂਕ ਸੀਗਾ ਜੀ ਕਿ ਜਿਵੇਂ ਹਰ ਬੱਚੇ ਨੂੰ, ਅੱਜ ਕੱਲ੍ਹ ਤਾਂ ਮੈਂ ਕਹਿੰਦੀ ਹਾਂ ਵੀ ਪੇਰੈਂਟਸ ਜਾਂ ਸੁਸਾਇਟੀ ਸਾਡੀ ਬਹੁਤ ਅੱਗੇ ਚਲੀ ਗਈ। ਜਿਸ ਵੇਲੇ ਮੇਰਾ ਟਾਈਮ ਸੀਗਾ, ਉਸ ਵੇਲੇ ਮੇਰਾ ਇੱਕ ਸ਼ੌਂਕ ਸੀ, ਮੇਰਾ ਇੱਕ ਪੈਸ਼ਨ ਸੀ, ਤਾਂ ਮੈਨੂੰ ਮੇਰਾ ਸ਼ੌਂਕ ਬਹੁਤ ਪਿਆਰਾ ਸੀ। ਮੇਰੇ ਪੇਰੈਂਟਸ ਨੇ ਵੀ ਮੇਰਾ ਉਸ ਸ਼ੌਂਕ 'ਚ ਸਾਥ ਦਿੱਤਾ। ਪਰ ਮੈਂ ਸੋਚਦੀ ਕਿ ਕਈ ਲੋਕਾਂ ਦੀ ਮੈਂਟੈਲਿਟੀ ਐਸੀ ਸੀਗੀ ਕਿ ਕਈ ਲੋਕ ਲੋਕ ਕਹਿੰਦੇ ਨੇ ਪ੍ਰੋਫੈਸ਼ਨ ਗੰਦਾ। ਦੇਖੋ, ਕੋਈ ਵੀ ਪ੍ਰੋਫੈਸ਼ਨ ਗੰਦਾ ਨਹੀਂ ਹੈ, ਗੰਦੀ ਤੁਹਾਡੀ ਸੋਚ ਆ, ਗੰਦੇ ਲੋਕ ਆ। ਪ੍ਰੋਫੈਸ਼ਨ ਗੰਦਾ ਨਹੀਂ ਹੈ। ਮੈਂ ਬਹੁਤ ਮਿਹਨਤ ਕਰਦੇ ਹੋਏ ਸਿੰਗਰ, ਸਿੰਗਿੰਗ ਕਰਨਾ is not a easy task. ਜੇ ਤੁਸੀਂ ਕਹੋਗੇ ਤੁਹਾਨੂੰ ਰਿਹਰਸਲ ਕਰਨੀ, ਰਿਆਜ਼ ਕਰਨਾ, ਇੱਕ ਸਿੰਗਰ ਸਟੇਜ 'ਤੇ ਲਗਾਤਾਰ ਢਾਈ ਤਿੰਨ ਘੰਟੇ ਗਾਉਣਾ, ਲੋਕਾਂ ਦੀ ਫਰਮਾਇਸ਼ ਪੂਰੀ ਕਰਨੀ, ਉਹਨਾਂ ਨੂੰ ਖੁਸ਼ ਕਰਨਾ, it's very tough job. ਫਿਰ ਤੁਸੀਂ ਜੇ ਕਹਿੰਦੇ ਕਿ ਐਕਟਿੰਗ ਕਰਨੀ, that is also very, ਮੈਂ ਥੀਏਟਰ ਕੀਤਾ ਜੀ, ਥੀਏਟਰ 'ਚ ਤੁਸੀਂ ਇੱਕ ਆਪਣੇ ਐਕਸਪ੍ਰੈਸ਼ਨ ਲਿਆਉਣਾ, it's very tough. ਉਸ ਤੋਂ ਬਾਅਦ ਜੇ ਤੁਸੀਂ ਪੜ੍ਹਾਈ ਦੀ ਗੱਲ ਕਰਦੇ ਹੋ ਕਿ ਪੜ੍ਹਨਾ, ਹੁਣ ਜੇ ਮੈਂ ਲਾਇਰ ਹਾਂ ਤਾਂ ਮੈਨੂੰ ਪੜ੍ਹਨਾ ਪੈਂਦਾ ਜੀ, ਮੈਨੂੰ ਰਾਤਾਂ ਨੂੰ ਦੋ ਦੋ ਵਜੇ ਤੱਕ ਵੀ, ਅੱਜ ਮੈਨੂੰ ਪਤਾ ਕਿ ਮੈਂ ਇੱਕ ਰਿਪਲਾਈ ਤਿਆਰ ਕਰਨਾ ਤਾਂ ਭਾਵੇਂ ਮੈਨੂੰ ਦੋ ਵੱਜ ਜਾਣ, ਤਿੰਨ ਵੱਜ ਜਾਣ, ਤਾਂ ਮੈਂ ਬੈਠ ਕੇ ਕਰਨਾ ਹੀ ਕਰਨਾ। ਰਿਪਲਾਈ ਮੈਂ ਕਿੱਦਾਂ ਤਿਆਰ ਕਰਨਾ ਕਿ ਮੈਂ ਪਹਿਲਾਂ ਉਹ ਪੂਰਾ ਐਕਟ ਪੜ੍ਹਨਾ, ਪੂਰਾ ਕੇਸ ਪੜ੍ਹਨਾ, ਉਹਦੇ 'ਚੋਂ ਪੁਆਇੰਟਸ ਕੱਢਣੇ। ਪਰ ਲੋਕਾਂ ਦੀ ਜਿਹੜੀ ਸੋਚ ਹੈ, ਮੈਂ ਉਹਦੇ 'ਤੇ ਕਦੀ ਨਹੀਂ ਜਾਂਦੀ ਕਿ ਲੋਕ ਕੀ ਸੋਚ ਰਹੇ ਆ। ਜੇ ਮੈਂ ਹੀ ਸੋਚਾਂਗੀ ਫਿਰ ਲੋਕ ਕੀ ਕਰਨਗੇ ਕਿ ਲੋਕ ਕੀ ਸੋਚ ਰਹੇ ਆ। ਸੋ ਮੈਨੂੰ ਇਹਨਾਂ ਗੱਲਾਂ ਨਾਲ ਫਰਕ ਨਹੀਂ ਪੈਂਦਾ ਕਿ ਲੋਕ ਕੀ ਕਹਿ ਰਹੇ ਆ। ਦੇਖੋ, ਮੈਂ ਤੁਹਾਨੂੰ ਸਭ ਨੂੰ ਇੱਕ ਗੱਲ ਕਹੂੰਗੀ, ਲੋਕ ਕਹਿੰਦੇ ਬੇਇੱਜ਼ਤੀ, ਬੇਇੱਜ਼ਤੀ ਕਿਸ ਚੀਜ਼ ਦੀ? ਜੇ ਤੁਸੀਂ ਫੀਲ ਕਰ ਰਹੇ ਆ ਬੇਇੱਜ਼ਤੀ ਤੁਹਾਡੀ ਤਾਂ ਬੇਇੱਜ਼ਤੀ। ਤੁਸੀਂ ਰੱਬ ਦੀ ਨਿਗਾਹ 'ਚ ਸਹੀ ਹੋਣੇ ਚਾਹੀਦੇ ਆ, ਤੁਹਾਨੂੰ ਮਿਹਨਤ ਕਰਨੀ ਚਾਹੀਦੀ ਆ ਆਪਣਾ ਕੰਮ ਆਪਣੀ। ਜੇ ਮੈਂ ਉਹ ਉੱਧਰ ਸੀਗੀ ਤਾਂ ਉਹ ਮੇਰਾ ਸ਼ੌਂਕ ਸੀਗਾ, ਮੈਂ ਪੂਰਾ ਆਪਣਾ ਦਿਲ ਨਾਲ ਕੀਤਾ ਔਰ ਕਦੀ ਕਿਸੇ ਨੇ ਮੈਨੂੰ ਮੇਰੇ 'ਤੇ ਕੋਈ ਇਲਜ਼ਾਮ ਨਹੀਂ ਲਗਾਇਆ। ਜੇ ਮੈਂ ਅੱਜ ਲਾਇਰ ਹਾਂ ਤਾਂ ਵੀ ਮੈਂ ਪੂਰੀ ਮਿਹਨਤ ਨਾਲ, ਪੂਰੀ ਸ਼ਿੱਦਤ ਨਾਲ ਆਪਣਾ ਕੰਮ ਕਰਦੀ ਹਾਂ। ਔਰ ਕਹਿਣ ਵਾਲਿਆਂ ਨੇ ਤਾਂ ਕੰਮ ਕਹਿਣਾ ਜੀ, ਕਹਿਣ ਵਾਲੇ ਕਹਿਣ ਵਾਲਿਆਂ ਨੇ ਕਹਿੰਦੇ ਰਹਿਣਾ। ਸੋ ਕਈ ਮੈਂ ਵੀ ਸੁਣੀਆਂ ਗੱਲਾਂ ਕਿ ਇੱਦਾਂ ਕਹਿੰਦੇ, ਪਰ ਕੱਲ੍ਹ ਪਰਸੋਂ ਦੀ ਗੱਲ ਹੈ ਕਿ ਲੋਕ ਇੱਦਾਂ ਕਹਿੰਦੇ, ਉੱਦਾਂ ਕਹਿੰਦੇ। ਮੈਂ ਕਿਹਾ Why should I care ਕਿ ਲੋਕ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ? ਮੈਨੂੰ ਇੰਨਾ ਪਤਾ ਕਿ ਮੈਂ ਵਕਾਲਤ ਕਰਦੀ ਹਾਂ, ਮੈਂ ਕਮਾਉਣ ਜਾਂਦੀ ਹਾਂ, ਮੈਂ ਆਪਣੀ ਰੋਟੀ ਕਮਾਉਣ ਜਾਂਦੀ ਹਾਂ, ਮੈਂ ਆਪਣੀ ਰੋਟੀ ਖਾਂਦੀ ਹਾਂ, ਅਤੇ ਕੋਈ ਕੀ ਕਰ ਰਿਹਾ, ਕੀ ਕਰ ਰਿਹਾ, ਮੈਂ ਨਾ ਯਾਰੀ ਦੋਸਤੀ ਪਾਉਣ ਜਾਂਦੀ ਹਾਂ, ਨਾ ਮੈਂ ਇਹਨਾਂ ਗੱਲਾਂ 'ਚ ਪੈਣਾ ਚਾਹੁੰਦੀ ਹਾਂ।
ਜੀ
ਸੋ ਮੇਰਾ ਕੰਮ ਹੈ ਜੀ ਮਿਹਨਤ ਕਰਨਾ, ਜੋ ਮੈਂ ਕਰ ਰਹੀ ਹਾਂ ਔਰ ਮੈਂ ਕਰਦੀ ਰਵਾਂਗੀ ਜੀ।
ਜੀ ਮੈਮ, ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਮੈਂ ਤੁਹਾਨੂੰ ਇਹੀ ਗੱਲ ਕਹੂੰਗੀ, ਦੇਖੋ ਬਾਰ ਬਾਰ ਮੈਂ ਇੱਕ ਗੱਲ ਕਹੂੰਗੀ ਤੁਹਾਨੂੰ, ਕੰਮ ਕੋਈ ਛੋਟਾ ਵੱਡਾ ਨਹੀਂ ਹੈ। ਅਸੀਂ ਇੱਥੇ ਰਹਿੰਦੇ ਹਾਂ ਇੰਡੀਆ 'ਚ, ਬਾਹਰ ਜਾਂਦੇ ਹਾਂ, ਬਾਹਰ ਅਸੀਂ ਸਫਾਈਆਂ ਵੀ ਕਰਦੇ ਹਾਂ, ਬਾਹਰ ਅਸੀਂ ਭਾਂਡੇ ਵੀ ਧੋਂਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਕਿ ਕੰਮ ਛੋਟਾ ਵੱਡਾ ਨਹੀਂ। ਇਹੀ ਗੱਲ ਅਸੀਂ ਇੰਡੀਆ 'ਚ ਕਿਉਂ ਨਹੀਂ ਕਹਿ ਸਕਦੇ ਕਿ ਕੋਈ ਕੰਮ ਵੱਡਾ ਛੋਟਾ ਨਹੀਂ? ਦੇਖੋ, ਜੇ ਕੋਈ ਲੜਕੀ ਸਟੇਜ 'ਤੇ ਗਾ ਰਹੀ ਆ ਤਾਂ ਚਲੋ ਮੇਰਾ ਤਾਂ ਸ਼ੌਕ ਸੀ, ਪਰ ਜੇ ਕੋਈ ਜ਼ਰੂਰਤ ਵਜੋਂ ਵੀ ਗਾ ਰਹੀ ਹੈ ਲੜਕੀ ਤਾਂ ਉਹਨੂੰ ਰਿਸਪੈਕਟ ਦੇਣਾ, ਜਾਂ ਕੋਈ ਪਰਫੋਰਮ ਕਰ ਰਿਹਾ ਤਾਂ ਉਹਦੇ ਪ੍ਰੋਫੈਸ਼ਨ ਨੂੰ ਰਿਸਪੈਕਟ ਦੇਣਾ, ਇਹ ਸਾਨੂੰ ਸਮਝਣਾ ਚਾਹੀਦਾ। ਇਹ ਸਾਡੀ ਸੋਚ ਹੋਣੀ ਚਾਹੀਦੀ ਆ ਕਿ ਉਹਨੂੰ ਜ਼ਰੂਰਤ ਹੈ ਤਾਂ ਉਹ ਕੰਮ ਕਰ ਰਹੀ ਹੈ, ਤਾਂ ਉਹਨੂੰ ਰਿਸਪੈਕਟ ਕਰੋ। ਜੇ ਲੜਕੀ ਕਿਸੇ ਵੀ ਫੀਲਡ 'ਚ ਆ ਗਈ, ਜੇ ਮੈਂ ਵਕਾਲਤ 'ਚ ਆ, ਜਦੋਂ ਮੈਂ ਵਕਾਲਤ 'ਚ ਆਈ ਲੋਕ ਕਹਿਣ ਲੱਗੇ ਕਿ ਬੰਦਿਆਂ ਨੂੰ ਕੇਸ ਦਿਓ ਜੀ, ਹੈਂ ਤਿੰਨ ਸੌ ਦੋ ਦਾ ਕੇਸ ਬੰਦਿਆਂ ਦਾ ਜੀ, ਤਿੰਨ ਸੌ ਸੱਤ ਦਾ ਕੇਸ। ਅੱਜ ਮੇਰੇ ਕੋਲ, ਮੈਂ ਪ੍ਰਾਊਡਲੀ ਕਹਿੰਦੀ ਹਾਂ ਜੀ, ਮੇਰੇ ਕੋਲ ਤਿੰਨ ਸੌ ਦੋ ਦੇ ਵੀ ਕੇਸਿਸ ਆ, ਮੇਰੇ ਕੋਲ ਤਿੰਨ ਸੌ ਸੱਤ ਦੇ ਵੀ ਕੇਸਿਸ ਆ, ਮੇਰੇ ਕੋਲ ਐਨ ਡੀ ਪੀ ਐਸ ਵੀ ਆ, ਔਰ ਮੇਰਾ ਇੱਕ ਇੱਕ ਕਲਾਇੰਟ ਖੁਸ਼ ਹੈ ਕਿ ਮੈਂ ਪੂਰੀ ਮਿਹਨਤ ਨਾਲ ਕੰਮ ਕਰਦੀ ਹਾਂ। ਸੋ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਹਾਂ ਵੀ ਕੰਮ ਕੋਈ ਛੋਟਾ ਵੱਡਾ ਨਹੀਂ। ਜੇ ਮੈਂ ਅੱਜ ਮੈਨੂੰ ਜ਼ਰੂਰਤ ਪਈ ਕਿ ਮੈਨੂੰ ਅੱਜ ਜੇ ਝਾੜੂ ਪੋਚਾ ਵੀ ਮਾਰਨਾ ਪਿਆ ਤਾਂ ਉਹ ਵੀ ਕੰਮ ਛੋਟਾ ਨਹੀਂ ਆ। ਦੇਖੋ, ਮੇਡਸ ਆ, ਸਾਡਾ ਘਰ ਸਾਫ਼ ਕਰਕੇ ਜਾਂਦੀਆਂ, ਇਹ ਕੰਮ ਅਸੀਂ ਆਪ ਨਹੀਂ ਕਰ ਸਕਦੇ ਤਾਂ ਕਿੰਨੀ ਰਿਸਪੈਕਟ ਵਾਲੀ ਜੋਬ ਆ, ਸਾਨੂੰ ਸਾਫ਼ ਕੀਤਾ ਹੋਇਆ ਕੰਮ ਮਿਲਦਾ। ਕੰਮ ਕੋਈ ਛੋਟਾ ਵੱਡਾ ਨਹੀਂ, ਭਾਵੇਂ ਸ਼ੂ ਮੈਡਲਰ ਆ, ਉਹ ਸਾਡੇ ਸ਼ੂਜ਼ ਠੀਕ ਕਰਦੇ ਆ, ਉਹ ਵੀ ਰਿਸਪੈਕਟੇਬਲ ਜੋਬ ਆ। ਕੰਮ ਕੋਈ ਛੋਟਾ ਵੱਡਾ ਨਹੀਂ, ਆਪਣੀ ਸੋਚ ਬਦਲੋ, ਹਰ ਕੰਮ ਨੂੰ ਰਿਸਪੈਕਟ ਦਿਓ। ਇਹ ਆਪਣੇ ਆਪ ਨੂੰ ਮਹਾਨ ਨਹੀਂ ਸਮਝੀਦਾ, ਅਸੀਂ ਮਿੱਟੀ ਦਾ ਸਰੀਰ ਹਾਂ ਜੀ, ਮਿੱਟੀ 'ਚ ਹੀ ਮਿਲ ਜਾਣਾ, ਠੀਕ ਹੈ। ਜਿੰਦੇ ਜੀ ਕੁਝ ਕਰ ਸਕਦੇ ਹੋ ਤਾਂ ਇੱਜ਼ਤ, ਪਿਆਰ ਔਰ ਸਨਮਾਨ ਖੱਟੋ, ਮੈਂ ਚੀਜ਼ ਛੱਡ ਦਿਓ, ਮੈਂ ਕੁਛ ਵੀ ਨਹੀਂ। ਪਰਮਾਤਮਾ ਨੇ ਜੀਵਨ ਦਿੱਤਾ, ਸਰੀਰ ਦਿੱਤਾ, ਮਿਹਨਤ ਕਰਨੀ ਹੈ, ਕਮਾਉਣਾ, ਖਾਣਾ। ਦੁਨੀਆ ਕੀ ਕਹਿੰਦੀ ਹੈ, don't worry.
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
ਵਾਕਈ ਦੋਸਤੋ, ਕਹਿੰਦੇ ਕਿ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ ਤੇ ਉਸ ਨੂੰ ਕਾਮਯਾਬੀ ਇੱਕ ਦਿਨ ਜ਼ਰੂਰ ਮਿਲਦੀ ਹੈ। ਜਿਵੇਂ ਮੈਡਮ ਹੋਰਾਂ ਨੇ ਦੱਸਿਆ ਹੈਗਾ ਕਿ ਉਹਨਾਂ ਨੇ ਬਹੁਤ ਸਾਰੇ ਸਿੰਗਰਾਂ ਦੇ ਨਾਲ ਬਤੌਰ ਮਾਡਲ ਵੀ ਕੰਮ ਕੀਤਾ ਹੈ, ਇਸ ਤੋਂ ਇਲਾਵਾ ਬਤੌਰ ਗਾਇਕਾ ਵੀ ਉਹਨਾਂ ਨੇ ਆਪਣੀ ਪਹਿਚਾਣ ਬਣਾਈ ਹੈ ਤੇ ਅੱਜ ਕੱਲ੍ਹ ਉਹ ਬਤੌਰ ਵਕੀਲ ਆਪਣਾ ਨਾਮ ਨਾ ਖੱਟ ਰਹੇ ਹੈ। ਜ਼ਿੰਦਗੀ ਦੇ ਵਿੱਚ ਜਿਹੜਾ ਹੈ ਕੰਮ ਕਰਦੇ ਰਹੋ, ਕਾਮਯਾਬ ਹੁੰਦੇ ਰਹੋ। ਇਸੇ ਆਸ ਦੇ ਨਾਲ ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।